ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਦੇ ਅਸਤੀਫੇ ਨੂੰ ਲੈ ਕੇ ਹਰ ਰੋਜ਼ ਚਰਚਾਵਾਂ ਚੱਲਦੀਆਂ ਸੀ ਪੰਜਾਬ ਦੇ ਵਿੱਚ, ਤਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਿਆ ਪਹਿਲਾਂ ਕਿ ਤੁਹਾਨੂੰ ਜਿਹੜੀ ਗੱਲ ਹੈ ਮੈਂ ਪਹਿਲਾਂ ਹੀ ਸਾਫ਼ ਕਰ ਦੇਵਾਂ ਕਿ ਸੀਐਮ ਭਗਵੰਤ ਮਾਨ ਦੇ ਜਿਹੜੇ ਕਿ ਸਲਾਹਕਾਰ ਸੀ, ਓਐਸਡੀ ਸਲਾਹਕਾਰ ਦੇ ਅਸਤੀਫੇ ਪਿੱਛੋਂ ਅਰਵਿੰਦ ਕੇਜਰੀਵਾਲ ਨੇ ਵੱਡਾ ਐਕਸ਼ਨ ਲੈ ਲਿਆ ਸੀਐਮ ਭਗਵੰਤ ਮਾਨ ਤੇ। ਅਸਤੀਫਾ ਲੈਣ ਜਾ ਰਹੇ ਨੇ ਅਰਵਿੰਦ ਕੇਜਰੀਵਾਲ, ਜਿਹੜਾ ਕਿ ਇਹਦਾ ਗੁਰੂ ਸੀ ਸੀਐਮ ਅਰਵਿੰਦ ਕੇਜਰੀਵਾਲ, ਦਿੱਲੀ ਦਾ ਮੁੱਖ ਮੰਤਰੀ। ਤਾਂ ਉਹਨਾਂ ਨੇ ਅਸਤੀਫਾ ਲੈਣ ਦੀ ਜਿਹੜੀ ਕਿ ਗੱਲ ਕਹਿ ਦਿੱਤੀ ਹੈ, ਮੈਂ ਤੁਹਾਨੂੰ ਸੁਣਾਉਂਗਾ। ਤਾਂ ਦੇਖੋ, ਪੰਜਾਬ ਦੇ ਵਿੱਚ ਹਰ ਰੋਜ਼ ਜਿਵੇਂ ਚਰਚਾਵਾਂ ਦੇ ਵਿੱਚ ਗੱਲ ਰਹਿੰਦੀ ਸੀ, ਸੀਐਮ ਭਗਵੰਤ ਮਾਨ ਦੀ ਕੁਰਸੀ ਕਿਸੇ ਵੀ ਵੇਲੇ ਖਿਸਕ ਸਕਦੀ ਹੈ। ਪੰਜਾਬ ਦੇ ਲੋਕਾਂ ਦੇ ਪ੍ਰਤੀ ਉਹਨਾਂ ਨੇ ਕੰਮਕਾਜ ਨਹੀਂ ਕੀਤੇ, ਇਹ ਹਾਈ ਕਮਾਂਡ ਦੇ ਵੀ ਸਖਤ ਜਿਹੜੀ ਕਿ ਨਜ਼ਰ ਉਹਦੇ ਉੱਤੇ ਹੈਗੀ ਹੈ। ਤਾਂ ਸਾਡੇ ਪੰਜਾਬ ਦੇ ਲੋਕਾਂ ਨੇ ਕਿੰਨਾ ਉਹਨਾਂ ਨੂੰ ਮਤਲਬ ਸਤਿਕਾਰ ਦਿੱਤਾ ਸੀ, ਬਾਨਵੇਂ ਸੀਟਾਂ ਦੇ ਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਆਂਦਾ। ਤਾਂ ਹੁਣ ਤਾਂ ਤੁਸੀਂ ਭੁੱਲ ਹੀ ਜਾਓ ਕਿ ਅੱਦੂ ਬਾਅਦ ਜਿਹੜੀ ਇੱਕ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਪੰਜਾਬ ਦੇ ਵਿੱਚ ਨਜ਼ਰ ਨਹੀਂ ਆਊਗੀ, ਕਿਉਂਕਿ ਉਹ ਭਗਵੰਤ ਮਾਨ ਨੇ ਜਿਹੜੇ ਕਿ ਲੋਕ ਇੰਨੇ, ਮੈਂ ਕਹਿੰਦਾ ਵੀ ਇੰਨੇ ਸਤਾ ਤੇ ਲੋਕਾਂ ਦਾ ਮੂੰਹ ਕੋਈ ਕਿਧਰੇ ਨੂੰ ਹੋ ਰਿਹਾ ਤੇ ਕੋਈ ਕਿਧਰੇ ਨੂੰ ਹੋ ਰਿਹਾ। ਪਾਰਟੀਆਂ ਕਿਹੜੀਆਂ ਸੀ? ਕਾਂਗਰਸ ਤੇ ਅਕਾਲੀ ਦਲ ਪਾਰਟੀ। ਚੌਥੀ ਪਾਰਟੀ ਦਾ ਨਿਰਮਾਣ ਜਿਹੜਾ ਪੰਜਾਬ ਦੇ ਵਿੱਚ ਹੋਣ ਜਾ ਰਿਹਾ, ਉਹ ਵੀ ਮੈਂ ਤੁਹਾਡੇ ਸਾਹਮਣੇ ਧਰੂੰਗਾ। ਤਾਂ ਪੂਰੀ ਵਿਸਤਾਰ ਦੇ ਨਾਲ ਜਿਹੜੀ ਅੱਜ ਚਰਚਾ ਕਰਨੀ ਹੈ, ਉਹ ਗੱਲ ਇਹ ਹੈ ਵੀ ਸੀਐਮ ਭਗਵੰਤ ਮਾਨ ਦਾ ਜਿਹੜਾ ਕਿ ਅਸਤੀਫਾ ਲਿਆ ਜਾ ਰਿਹਾ, ਕਦੋਂ ਵੀ ਖਬਰ ਆ ਸਕਦੀ ਹੈ। ਇੱਕ ਦਿਨ ਦੇ ਵਿੱਚ, ਡੇਢ ਦਿਨ ਦੇ ਵਿੱਚ, ਦੋ ਦਿਨਾਂ ਦੇ ਅੰਦਰ ਅੰਦਰ, ਯਾਨੀ ਅਸਤੀਫੇ ਦੀ ਗੱਲ ਜਿਹੜੀ ਚੱਲੀ ਹੈ, ਇਹਨੂੰ ਲੈ ਕੇ ਵੱਡੇ ਪੱਧਰ ਤੇ ਉਹਨਾਂ ਨੇ ਐਕਸ਼ਨ ਕਰ ਦਿੱਤਾ, ਜਿਹੜਾ ਕਿ ਅਰਵਿੰਦ ਕੇਜਰੀਵਾਲ ਦਿੱਲੀ ਦਾ ਇਹਦਾ ਗੁਰੂ ਹੈ। ਮੈਂ ਗੁਰੂ ਕਿਉਂ ਕਹਿਣਾ? ਕਿਉਂਕਿ ਸਾਡੇ ਪੰਜਾਬ ਦੀ ਸਰਕਾਰ ਦਿੱਲੀਓਂ ਚੱਲਦੀ ਸੀ, ਤਾਂ ਇਹ ਉਹਨਾਂ ਦੇ ਅੱਗੇ ਜਾ ਕੇ ਝੁਕਦਾ ਸੀ। ਤਾਂ ਸੀਐਮ ਭਗਵੰਤ ਮਾਨ ਜਿਹੜਾ ਕਿ ਇਕੱਲੇ ਪੈ ਚੁੱਕੇ ਨੇ, ਹਰ ਰੋਜ਼ ਉਹਨੂੰ ਝਟਕੇ ਤੇ ਝਟਕਾ ਦਿੱਤਾ ਜਾ ਰਿਹਾ, ਕਦੇ ਉਹਦਾ ਕੋਈ ਬੰਦਾ ਖੋਹਿਆ ਜਾਂਦਾ, ਕਦੇ ਕੁਝ ਹੋਰ ਹੋ ਜਾਂਦਾ। ਤਾਂ ਸੀਐਮ ਭਗਵੰਤ ਮਾਨ ਦਾ ਜਿਹੜਾ ਕਿ ਅਸਤੀਫਾ ਤੇ ਉਹਦੀ ਪੂਰੀ ਕਹਾਣੀ ਹੈ, ਇਹ ਮੈਂ ਤੁਹਾਡੇ ਸਾਹਮਣੇ ਧਰੂੰਗਾ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਜਿਹੜੀ ਇਹ ਚਰਚਾ ਚੱਲਦੀ ਸੀ, ਦਰਅਸਲ ਇਹ ਸੱਚ ਹੁੰਦੀ ਜਾਂਦੀ ਹੈ। ਪੰਜਾਬ ਵਾਸੀਆਂ ਨੇ ਬੜਾ ਹੀ, ਮੈਂ ਕਹਿਣਾ ਵੀ ਮਾਣ ਮਹਿਸੂਸ ਕੀਤਾ ਸੀ, ਜਿਹੜਾ ਕਿ ਇਕੱਲੇ ਚਿਹਰੇ ਨੂੰ ਵੋਟਾਂ ਪਾਈਆਂ ਸੀ।
Bhagwant Mann ਨੂੰ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੀ ਅਪਡੇਟ ਹੈ ਉਹ ਕਰਨਾ ਚਾਹੂੰਗਾ। ਅਸਤੀਫਾ ਕਦੋਂ ਮਿਲ ਸਕਦਾ, ਕਦੋਂ ਨਹੀਂ ਮਿਲ ਸਕਦਾ, ਇਹ ਤੁਹਾਨੂੰ ਇਸ ਦੇ ਵਿੱਚ ਪਤਾ ਲੱਗ ਜਾਣਾ। ਪਹਿਲਾਂ ਸੁਣੋ ਧਿਆਨ ਦੇ ਨਾਲ।
ਝਟਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਅਤੇ ਹਾਈ ਕਮਾਂਡ ਵੱਲੋਂ ਕਿਉਂ ਵਾਰ-ਵਾਰ ਦਿੱਤੇ ਜਾ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ? ਕਿਉਂਕਿ ਹਰ ਰੋਜ਼ ਕੋਈ ਨਵੀਂ ਭਸੂੜੀ ਪਾ ਦਿੱਤੀ ਜਾਂਦੀ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ। ਕੀ ਅਰਵਿੰਦ ਕੇਜਰੀਵਾਲ ਹੱਥ ਧੋ ਕੇ ਸੀਐਮ ਮਾਨ ਸਾਹਿਬ ਦੇ ਪਿੱਛੇ ਪੈ ਗਏ ਨੇ? ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਜੇ ਫੇਸ ਵੈਲਿਊ ਦੀ ਗੱਲ ਕਰੀ ਜਾਵੇ ਤੇ ਮਾਨ ਸਾਹਿਬ ਦੀ ਫੇਸ ਵੈਲਿਊ ਨੂੰ ਵੋਟਾਂ ਪਈਆਂ ਸੀ। ਇੱਕ ਪਾਸੇ ਬਦਲਾਅ ਸੀ, ਕਿਉਂਕਿ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਤੋਂ ਪੂਰੀ ਤਰ੍ਹਾਂ ਤੰਗ ਆ ਚੁੱਕੇ ਸੀ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਹਮੇਸ਼ਾ ਜਦੋਂ ਵੀ ਸਰਕਾਰ ਬਣਾਈ ਹੈ, ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਰਾਹੀਂ ਬਣਾਈ ਹੈ। ਕਾਂਗਰਸ ਨੇ ਆਪਣੇ ਬਲਬੂਤੇ ਤੇ ਬਣਾਈ। ਲੋਕਾਂ ਨੇ ਬਦਲਾਅ ਦੇ ਨਾਮ ਤੇ ਧੜਾਧੜ ਵੋਟਾਂ ਪਾਈਆਂ। ਲੇਕਿਨ ਥੋੜੇ ਜਿਹੇ ਦਿਨ ਹੋ ਗਏ ਨੇ ਜਦੋਂ ਦੇ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਲਗਾਤਾਰ ਉਹਨਾਂ ਵੱਲੋਂ ਵੱਡੇ ਧਮਾਕੇ, ਵੱਡੇ ਫੈਸਲੇ ਕੀਤੇ ਜਾ ਰਹੇ ਨੇ। ਯਾਨੀ ਕਿ ਉਸ ਫੈਸਲਿਆਂ ਦੇ ਵਿੱਚ ਬਿਲਕੁਲ ਦਖਲ ਅੰਦਾਜ਼ੀ ਨਹੀਂ ਕੀਤੀ ਜਾ ਰਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਯਾਨੀ ਕਿ ਇੱਕ ਇੱਕ ਕਰਕੇ।
ਦੇਖੋ, ਸੂਬੇ ਦਾ ਜਿਹੜਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਹੈ, ਇਹਦੀ ਕੋਈ ਵੀ ਦਖਲ ਅੰਦਾਜ਼ੀ ਨਹੀਂ ਚੱਲ ਰਹੀ। ਆਪਣੇ ਹੀ ਦਫ਼ਤਰ ਦੇ ਵਿੱਚ ਯਾਨੀ ਬਰਾਬਰ ਇੱਕ ਬੰਦਾ ਬਿਠਾ ਦਿੱਤਾ ਗਿਆ, ਜਿਹੜਾ ਕਿ ਅਰਵਿੰਦ ਕੇਜਰੀਵਾਲ ਦਾ ਕੋਈ ਨਿੱਜੀ, ਕੋਈ ਕਰੀਬੀ ਬੰਦਾ ਹੈ। ਤਾਂ ਉਹਦਾ ਨਾਮ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜੀ ਇਹ ਚਾਲ ਚੱਲ ਰਹੇ ਨੇ ਦਿੱਲੀ ਦੇ ਲੋਕ, ਸਾਡੇ ਪੰਜਾਬ ਦੀ, ਮੈਂ ਕਹਿੰਦਾ ਵੀ ਪੱਟੀ ਮੇਸ ਉਹਨੇ ਪੂਰੇ ਪੰਜਾਬ ਨੂੰ ਝੁਕਾ ਦਿੱਤਾ ਦਿੱਲੀ ਦੇ ਮੂਹਰੇ। ਜਦੋਂ ਸੀਐਮ ਭਗਵੰਤ ਮਾਨ ਦਾ ਸਿਰ ਝੁਕਦਾ ਤਾਂ ਉਦੋਂ ਸਾਡੇ ਪੰਜਾਬ ਦਾ ਵੀ ਨਾਲ ਹੀ ਝੁਕ ਜਾਂਦਾ। ਇਹ ਗੱਲ ਤੁਹਾਨੂੰ ਕਬੂਲ ਕਰਨੀ ਪੈਣੀ ਹੈ, ਮੰਨਣੀ ਪੈਣੀ ਹੈ। ਪੰਜਾਬ ਦੇ ਲੋਕਾਂ ਨੂੰ ਦਿੱਲੀ ਦੇ ਮੂਹਰੇ ਝੁਕਾਉਣ ਵਾਲਾ ਅੱਜ ਕੱਲਾ ਰਹਿ ਗਿਆ, ਹਰ ਪਾਸੇ ਭੰਡੀ ਹੋਈ ਪਈ ਹੈ। ਮੈਂ ਕਹਿੰਦਾ ਵੀ ਦੋ ਚਾਰ ਦਿਨਾਂ ਦੀ ਗੱਲ ਆ ਪੰਜਾਬੀਓ, ਤੁਹਾਡੇ ਸਾਹਮਣੇ ਸੀਐਮ ਭਗਵੰਤ ਮਾਨ ਦਾ ਅਸਤੀਫਾ ਤੈਅ ਮੰਨਿਆ ਜਾ ਰਿਹਾ, ਕਿਉਂਕਿ ਜਿਹੜਾ ਇਹਨਾਂ ਦਾ ਹੈੱਡਕੁਆਟਰ ਹੈ ਉਹਨਾਂ ਦੇ ਵਿੱਚ ਵੀ ਹਲਚਲ ਤੇਜ਼ ਹੋ ਚੁੱਕੀ ਹੈ। ਸੀਐਮ ਭਗਵੰਤ ਮਾਨ ਨੂੰ ਲੈ ਕੇ ਅਸਤੀਫੇ ਦੀ ਗੱਲ ਆ ਜਿਹੜੀ ਇਹ ਵੱਡੇ ਪੱਧਰ ਤੇ ਉੱਠੀ ਪਈ ਹੈ ਵੀ ਕਿਹੜੇ ਵੇਲੇ ਯਾਨੀ ਇਹਦੇ ਤੋਂ ਅਸਤੀਫਾ ਲਈਏ ਤੇ ਇਹਨੂੰ ਜੇਲ੍ਹ ਭੇਜੀਏ। ਜੇਲ੍ਹ ਜਾਣਾ ਵੀ ਇਹਦਾ ਤੈਅ ਮੰਨਿਆ ਜਾ ਰਿਹਾ, ਕਿਉਂਕਿ ਇਹਦੇ ਉੱਤੇ ਭ੍ਰਸ਼ਟਾਚਾਰ ਦੇ, ਮੈਂ ਰੋਜ਼ ਹੀ ਦੱਸਦਾ ਰਹਿੰਦਾ ਕਿ ਇਹਦੇ ਭ੍ਰਸ਼ਟਾਚਾਰ ਦੇ ਜਿਹੜੇ ਕਿ ਆਰੋਪ ਲੱਗੇ ਨੇ, ਉਹਨਾਂ ਦੇ ਆਧਾਰ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਮੈਂ ਗੱਲ ਦੱਸੀ ਹੈ, ਇਹ ਪੂਰੀ ਸੱਚ ਸਾਬਤ ਹੁੰਦੀ ਜਾ ਰਹੀ ਹੈ। ਕਿਸੇ ਵੀ ਵੇਲੇ ਉਹਦੇ ਤੋਂ ਅਸਤੀਫਾ ਲੈ ਸਕਦੇ ਨੇ ਦਿੱਲੀ ਦੇ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ। ਆਪ ਤਾਂ ਪਹਿਲਾਂ ਹੀ ਦੇ ਚੁੱਕੇ ਨੇ। ਕਿਤੇ ਨਾ ਕਿਤੇ ਉਹਨਾਂ ਦੇ ਦਿਲ ਦੇ ਵਿੱਚ ਜਿਹੜੀ ਚੱਲ ਰਹੀ ਗੱਲ ਕਿ ਸੀਐਮ ਭਗਵੰਤ ਮਾਨ ਬਚਿਆ ਤਾਂ ਮੈਂ ਇਹਨੂੰ ਵੀ ਜਿਹੜਾ ਕਿ ਲਾਚਾਰ ਵੈਸੇ ਤਾਂ ਕਰ ਹੀ ਦਿੱਤਾ, ਤਾਂ ਦੂਜੇ ਪਾਸੇ ਜਿਹੜੇ ਕਿ ਇਹਦੇ ਐਸ ਓਐਸਡੀ ਹੈ, ਉਹ ਵੀ ਲਾਏ ਜਾ ਰਹੇ ਨੇ, ਆਪਣੇ ਬੰਦੇ ਲਾ ਰਹੇ, ਮਤਲਬ ਲਾਏ ਲਾਏ ਜਾ ਰਹੇ ਨੇ। ਤਾਂ ਤੁਸੀਂ ਹੁਣ ਦੱਸੋ ਕਿ ਪੰਜਾਬ ਦੇ ਵਿੱਚ ਬਚਿਆ ਕੀ ਹੈ? ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਲਾਚਾਰ ਕਰ ਦਿੱਤਾ, ਤੇ ਪੰਜਾਬ ਦੇ ਵਿੱਚ ਜੇ ਕੋਈ ਆਪਣਾ ਵਿੱਚ ਚਰਚਾ ਚੱਲ ਰਹੀ ਹੈ ਵੀ ਜਿਵੇਂ ਸੀਐਮ ਅਰਵਿੰਦ ਕੇਜਰੀਵਾਲ ਚਲਾਊ ਆਪਣੀ ਸੱਤਾ ਪੰਜਾਬ ਦੇ ਵਿੱਚ, ਤਾਂ ਕੀ ਉਹਨੂੰ ਸਾਡੇ ਪੰਜਾਬ ਦੇ ਲੋਕ ਸਵੀਕਾਰ ਕਰ ਲੈਣਗੇ? ਇਹ ਤੁਹਾਡੇ ਫੈਸਲੇ ਨੇ। ਤੁਹਾਡੇ ਮੂਹਰੇ ਮੈਂ ਜਿਹੜੀ ਅਪਡੇਟ ਧਰੀ ਹੈ, ਤਾਂ ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜੀ ਕਿ ਸਲਾਹ ਗੀ, ਕੀ ਤੁਹਾਡੇ ਵਿਚਾਰ ਨੇ, ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਅਗਲੀ ਜਿਹੜੀ ਕਿ ਅਪਡੇਟ ਹੋਣੀ ਆ, ਉਹ ਵੀ ਆਪਾਂ ਕੋਈ ਚੰਗੀ ਯਾਨੀ ਆਪਣੇ ਪੰਜਾਬ ਦੇ ਲਈ ਹੋਵੇ, ਤਾਂ ਮੈਂ ਤੁਹਾਡੇ ਲਈ ਨਵੀਂ ਨਵੀਂ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਲਈ ਪੇਸ਼ ਕਰਦਾ ਰਹੂੰਗਾ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਨ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।